ਨਸ਼ਿਆਂ ਤੇ ਸਮਾਜਿਕ ਬੁਰਾਈਆਂ ਦੇ ਖਾਤਮੇ ਦੇ ਲਈ ਪੁਲਿਸ ਵਿਭਾਗ ਦੇ ਵੱਲੋਂ ਸ਼ੁਰੂ ਕੀਤੀ ਮਹਿੰਮ ਤਹਿਤ ਅੱਜ ਆਈਟੀਆਈ ਸਮਰਾਲਾ ਵਿਖੇ ਇੱਕ ਸੰਪਰਕ ਮੁਹਿੰਮ ਤਹਿਤ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਇਸ ਮੌਕੇ ਆਈਟੀਆਈ ਦਾ ਸਟਾਫ ਤੇ ਵਿਦਿਆਰਥੀ ਤੇ ਪੁਲਿਸ ਵਿਭਾਗ ਦੇ ਮੁਲਾਜ਼ਮ ਵੀ ਸ਼ਾਮਲ ਰਹੇ ਇਸ ਮੌਕੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਇਕੱਠੇ ਹੋਏ ਵਿਦਿਆਰਥੀਆਂ ਨੂੰ ਅਪੀਲ ਕੀਤੀ ਜੇਕਰ ਕੋਈ ਵਿਅਕਤੀ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਕਰਦਾ ਹੈ ਜਾਂ ਵੇਚਦਾ ਹੈ ਤਾਂ ਉਸ ਦੀ ਜਾਣਕਾਰੀ ਬੇਚਿੱਜਕ ਹੋ ਕੇ ਆਪਣੀ ਸੰਸਥਾ ਦੇ ਸਟਾਫ ਜਾਂ ਪੁਲਿਸ ਵਿਭਾਗ ਨੂੰ ਦਿੱਤੀ ਜਾਵੇ ਸੂਚਨਾ ਦੇਣ ਵਾਲੇ ਦਾ ਪਤਾ ਗੁਪਤ ਰੱਖਿਆ ਜਾਵੇਗਾ ਪੁਲਿਸ ਅਧਿਕਾਰੀ ਨੇ ਇਹ ਵੀ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਇਨਵਿਨ ਪਾਲਣਾ ਕੀਤੀ ਜਾਣੀ ਚਾਹੀਦੀ ਹੈ ਕਿਉਂਕਿ ਆਵਾਜਾਈ ਵਿੱਚ ਕੀਤੀ ਹੋਈ ਕੁਤਾਹੀ ਸਾਰੀ ਉਮਤ ਦੇ ਲਈ ਵਿਅਕਤੀ ਨੂੰ ਅਪਾਹਜ ਬਣਾ ਦਿੰਦੀ ਹੈ ਉਨੇ ਵੀ ਕਿਹਾ ਕਿ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਨੌਜਵਾਨਾਂ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਇੱਕ ਚੰਗਾ ਨਾਗਰਿਕ ਬਣਨ ਦੇ ਲਈ ਪੜ੍ਹਾਈ ਦੇ ਨਾਲ-ਨਾਲ ਸਿਹਤਮੰਦ ਹੋਣਾ ਵੀ ਜ਼ਰੂਰੀ ਹੈ ਪ੍ਰਿੰਸੀਪਲ ਹਰਮਿੰਦਰ ਸਿੰਘ ਨੇ ਕਿਹਾ ਕਿ ਨਸ਼ਿਆਂ ਦਾ ਖਾਤਮਾ ਪਬਲਿਕ ਦੇ ਸਹਿਯੋਗ ਨਾਲ ਹੀ ਹੋ ਸਕਦਾ ਹੈ ਇਸ ਲਈ ਵਿਦਿਆਰਥੀ ਵਰਗ ਨੂੰ ਇਸ ਮੁਹਿੰਮ ਦਾ ਹਿੱਸਾ ਜ਼ਰੂਰ ਬਣਨਾ ਚਾਹੀਦਾ ਹੈ ਬ ਸਾਡੇ ਸੀਨੀਅਰ ਅਫਸਰ ਨੂੰ ਸਾਡੇ ਸੀਨੀਅਰ ਪ੍ਰੋਫੈਸਰ ਮਾਨਮੋਹ ਅੰਡਰ ਅਸਐਸਪੀ ਐਸਨਿਕਟੇ ਅਲਜੀਵਲੋਂ ਉਹਨਾਂ ਦੇ ਦਿੱਤੇ ਨਿਰਦੇਸ਼ਾਂ ਦੇ ਤਹਿਤ ਸੰਪਰਕ ਪੂਰਾ ਮੈਂ ਸਾਡਾ ਨਸ਼ਿਆਂ ਬਾਰੇ ਤੇ ਸਟਰੀਟ ਕ੍ਰਾਈਮ ਬਾਰੇ ਉਹਦੇ ਰਿਗਾਰਡਿੰਗ ਮੈਂ ਅੱਜ ਜਿਹੜੀ ਸਾਡੇ ਸਮਰਲੇ ਦੀ ਆਈਟੀ ਪ੍ਰਿੰਸੀਪਲ ਸਾਹਿਬ ਦੇ ਨਾਲ ਹੀ ਅੱਜ ਜਿਹੜੀ ਇਹਦੇ ਰਿਗਾਰਡਿੰਗ ਸੈਮੀਨਾਰ ਲਾਇਆ ਸੀ ਮੀਟਿੰਗ ਕੀਤੀ ਹੈ ਜਿਹੜਾ ਬੱਚਿਆਂ ਨੂੰ ਨਸ਼ਿਆਂ ਬਾਰੇ ਵੀ ਬਿਲਕੁਲ ਡਰਗਜ਼ ਦੂਜੇ ਬਾਰੇ ਜਿਹੜਾ ਦੱਸਿਆ ਗਿਆ ਇਹਦੇ ਡਿਵਰਡ ਦੱਸੇ ਗਏ ਸਾਰੇ ਤੇ ਇਸ ਤੋਂ ਬਿਨਾ ਜਿਹੜਾ ਸਟਰੀਟ ਕਰਾਈਮ ਹੈ ਉਹਦੇ ਬਾਰੇ ਵੀ ਬੱਚਿਆਂ ਨੂੰ ਬਰੀਫ ਕੀਤਾ ਗਿਆ ਵੀ ਜੇ ਕੋਈ ਇਹੀ ਜੀ ਇਨਫੋਰਮੇਸ਼ਨ ਹੁੰਦੀ ਆ ਤੇ ਇਮੀਡੀਏਟਲੀ ਸਾਨੂੰ ਜਿਹੜਾ 112 ਆ ਜਾਂ 180 ਤੇ ਸਾਨੂੰ ਦੱਸ ਸਕਦੇ ਆ ਇਸ ਤੋਂ ਇਲਾਵਾ ਜਿਹੜਾ ਅੱਜ ਕੱਲ ਸਮਾਜ ਦੇ ਵਿੱਚ ਸਾਈਬਰ ਕਰਾਈਮ ਵੀ ਬਹੁਤ ਹੋ ਰਿਹਾ ਆ ਆਨਲਾਈਨ ਜਿਹੜੀ ਠੱਗੀ ਦੀ ਗੱਲ ਕਰਦੇ ਆ ਉਹਦੇ ਰਿਗਾਰਡਿੰਗ ਵੀ ਜਿਹੜਾ ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਵੀ ਆਪਣੇ ਪੇਰੈਂਟਸ ਨਾਲ ਆਪਣੇ ਗੜੀ ਮਹੱਲਿਆਂ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਸੱਤ ਦੇ ਵਿੱਚ ਵੀ ਜਾ ਕੇ ਇਹ ਬਰੀਫ ਕਰਨਗੇ ਵੀ ਜੇ ਫਰਾਡ ਕਿਸੇ ਨਾਲ ਹੁੰਦਾ ਆਪਣਾ OTP ਨਹੀਂ ਦੇਣਾ ਜੇ ਹੋ ਹੀ ਜਾਂਦਾ ਤੇ ਇਮੀਡੀਏਟਲੀ ਜਿਹੜਾ 1930 ਨੰਬਰ ਹੈ ਉਹ ਤੇ ਰਿਪੋਰਟ ਕਰਨਾ ਜੇ ਵੀ ਜਲੀਨ ਰਿਪੋਰਟ ਕਰ ਦਿੰਦੇ ਆ ਤੇ ਪੈਸੇ ਉਹ ਫ੍ਰੀਜ਼ ਹੋ ਜਾਂਦੇ ਪੈਸੇ ਜਿਹੜਾ ਜਿਹੜਾ ਫਰਾਡ ਕਰਦਾ ਉਹ ਕਢਾ ਨਹੀਂ ਸਕਦਾ ਇਹ ਸਾਰਾ ਗੱਲ ਕਰੀਏ ਸੰਪਰਕ ਮਹਮਾ ਜੀ ਚਲਾਈ ਹੋਈ ਹੈ ਹੋਰ ਕਿੱਥੇ ਕਿੱਥੇ ਦੂਜੀ ਜਿਹੜੀ ਇਹ ਕਾਰਜ ਜਿਹੜੀਆਂ ਮੀਟਿੰਗਾਂ ਕਰਦੇ ਆ ਜੀ ਸਾਡੇ ਵੀ ਸਾਡੇ 3 ਦਿਨ ਬਾਅਦ ਸਾਡੇ ਇਹੀ ਕਰਦੇ ਆ ਮਾਛਵੜੇ ਵੀ ਕਰ ਰਹੇ ਆ ਅਸੀਂ ਸਮਰਾਲੇ ਜੀ ਵੀ ਕੀਤੀਆਂ ਪਹਿਲਾਂ ਮਾਲਵਾ ਕਾਲਜ ਦੇ ਵਿੱਚ ਵੀ ਕੀਤੀਆਂ ਉਸ ਤੋਂ ਬਾਅਦ ਸਕੂਲ ਦੇ ਵਿੱਚ ਵੀ ਅਸੀਂ ਕਰ ਪਏ ਆ ਤਾਂ ਅਵੇਅਰ ਹੋ ਰਹੇ ਨੇ ਬੱਚੇ ਦੀ ਕੀ ਰਿਸਪੌਂਸ ਚੰਗਾ ਆ ਰਿਹਾ ਬਹੁਤ ਬੜਾ ਵਧੀਆ ਰਿਸਪੌਂਸ ਆ ਰਿਹਾ ਜੀ ਸਾਡੇ ਵੱਲੋਂ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਅਸੀਂ ਪੂਰੀ ਤਨਦੇਹੀ ਦੇ ਨਾਲ ਲੱਗੇ ਆ ਰਿਸਪੌਂਸ ਵੀ ਵਧੀਆ ਆ ਰਿਹਾ ਇਸਰ ਸਟੂਡੈਂਟਸ ਨੂੰ ਕੱਲਾ ਅਵੇਅਰ ਕੀਤਾ ਜਾ ਰਿਹਾ ਹੈ ਜਾਂ ਆਮ ਜਿਹੜੀ ਲੋਕ ਨੇ ਜਿਹੜੇ ਉਹਨਾਂ ਨੂੰ ਨਹੀਂ ਇਹ ਜਿਹੜਾ ਸਿਰਫ ਸਾਡਾ ਸਟੂਡੈਂਟ ਦਾ ਸੀ ਇਸ ਤੋਂ ਵੈਰਾ ਜਿਹੜੇ ਹੋਰ ਇਕਨੋਮਿਕ ادارے ਨੇ ਉਹਨਾਂ ਨਾਲ ਹੀ ਮੀਟਿੰਗਾਂ ਕਰ ਰਹੇ ਆ ਕੋ ਸਮਾਜਿਕ ادارے ਆ ਕੋ ਧਾਰਮਿਕ ادارے ਆ ਹਰ ਜਿਹੜਾ ਅੱਡ ਅੱਡ ਨਾਲ ਹੀ ਮੀਟਿੰਗਾਂ ਕਰਕੇ ਨਸ਼ਿਆਂ ਬਾਰੇ ਸਟਰੀਟ ਕ੍ਰਾਈਮ ਬਾਰੇ ਤੇ ਫਰੋਡ ਬਾਰੇ ਜਿਹੜਾ 1930 ਤੇ ਦੱਸਣ ਬਾਰੇ ਇਹ ਸਾਰੇ ਉਹਨਾਂ ਵਰਗਾਂ ਨਾਲ ਮੀਟਿੰਗਾਂ ਕਰ ਰਹੇ ਆ ਮੇਰਾ ਨਾਮ ਹਰਮਿੰਦਰ ਸਿੰਘ ਪ੍ਰਿੰਸੀਪਲ ਆਈਟੀਸ ਮਰਾਲਾ ਉਹ ਵੀ ਜਦੋਂ ਲਈ ਜੀ ਪੀਸਾ ਆ ਰਿਹਾ ਹੈ ਜੇ ਉਹ ਵੈਨਸ ਟੈਂਪਲੇਟ ਦਾ ਸੰਬੰਧ ਹੈ ਹਾਂ ਕੀ ਕਹਿਣਾ ਚਾਹੁੰਦੇ ਹੋ ਸਰ ਇਹ ਬਹੁਤ ਹੀ ਅੱਛਾ ਲੱਗਿਆ ਸਰਕਾਰ ਦੇ ਜੋ ਵੀ ਹਦਾਇਤਾਂ ਨੇ ਨਿਛਣ ਦੇ ਆਧਾਰ ਦੇ ਉੱਤੇ ਡੀਐਸਪੀ ਸਾਹਿਬ ਸਾਡੇ ਕੋਲ ਆਜਾਏ ਨੇ ਇਹਨਾਂ ਨੇ ਬੱਚਿਆਂ ਨੂੰ ਕਾਫੀ ਵਿਸਤਾਰ ਦੇ ਵਿੱਚ ਦੱਸਿਆ ਹੈ ਵੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਨਾ ਚਾਹੀਦਾ ਜਿਸ ਨਾਲ ਬੱਚੇ ਦਾ ਫਿਊਚਰ ਖਰਾਬ ਹੋਣ ਦਾ ਖਤਰਾ ਰਹਿੰਦਾ ਹੈ ਉਸ ਦੇ ਨਾਲ ਬੱਚਾ ਪਰੇਸ਼ਾਨ ਵੀ ਰਹਿੰਦਾ ਤੇ ਉਹਦੀ ਜਿਹੜੀ ਹੈਗੀ ਹੈ ਫਾਈਨੈਂਸ਼ੀਅਲ ਜਿਹੜੀ ਪ੍ਰੋਬਲਮ ਵੀ ਵੱਜ ਜਾਂਦੀ ਹੈ ਇਸ ਕਰਕੇ ਨਸ਼ਿਆਂ ਨੂੰ ਛੱਡਦੇ ਹੋਏ ਆਪਣੀ ਪੜ੍ਹਾਈ ਵੱਲ ਧਿਆਨ ਹੀ ਰੱਖਣਾ ਚਾਹੀਦਾ ਹੈ ਤਾਂ ਜੋ ਬੱਚੇ ਆਪਣੇ ਅ ਕੋਰਸਾਂ ਦੇ ਵਿੱਚ ਪਰਫੈਕਟ ਹੋ ਕੇ ਸਕਿਲਡ ਹੋ ਕੇ ਆਪਣੇ ਘਰੋਵਰ ਸੈੱਟ ਕਰਨ ਸਕਣ। ਆਕਾਸ਼ਦੀਪ ਸਿੰਘ ਮੇਰਾ ਨਾਮ ਹੈ। ਮੈਂ ਆਈਟੀਆਈ ਸਮਰਾਲਾ ਸੰਸਥਾ ਵਿਕੇ ਇਲੈਕਟ੍ਰੀਸ਼ੀਅਨ ਡੀਐਸਟੀ ਦਾ ਵਿਦਿਆਰਥੀ ਹਾਂ। ਅੱਜ ਸਾਡੇ ਸਾਡੇ ਦਰਮਿਆਨ ਡੀਐਸਪੀ ਸਾਹਿਬ ਸਮਰਾਲਾ ਦੇ ਪਹੁੰਚੇ ਸੀ ਅਤੇ ਉਹਨਾਂ ਨੇ ਸਾਨੂੰ ਕੁਝ ਮੌਖਾ ਹਦਾਇਤਾਂ ਦਿੱਤੀਆਂ ਜਿਵੇਂ ਕਿ ਸਾਨੂੰ ਉਹਨਾਂ ਨੇ ਨਸ਼ਿਆਂ ਤੋਂ ਦੂਰ ਰਹਿਣ ਬਾਰੇ ਉਹਨਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਅਤੇ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਛੋਟੀ ਉਮਰ ਦਾ ਬੱਚਾ ਤੁਹਾਨੂੰ ਤੁਹਾਡਾ ਯਾਰ ਦੋਸਤਿਆਂ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਪਤਾ ਕਰਦਾ ਹੈ ਤਾਂ ਸਾਨੂੰ ਦੱਸਿਆ ਜਾਵੇ ਅਤੇ ਉਸ ਬੱਚੇ ਪਰ ਵਿਰੁੱਧ ਅਸੀਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ ਅਤੇ ਉਸ ਬੱਚੇ ਨੂੰ ਅਸੀਂ ਚੰਗੇ ਚੰਗੇ ਰਾਹ ਉੱਤੇ ਲੈ ਕੇ ਜਾਵਾਂਗੇ ਅਤੇ ਡੀਐਸਪੀ ਸਾਹਿਬ ਨੇ ਸਾਨੂੰ ਇਹਨਾਂ ਗੱਲਾਂ ਦੇ ਨਾਲ ਬਹੁਤ ਹੋਰ ਚੰਗੀਆਂ ਵੀ ਗੱਲਾਂ ਸਮਝਾਈਆਂ ਅਤੇ ਉਹਨਾਂ ਨੇ ਕਿਹਾ ਕਿ 18 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਕੋਈ ਵੀ ਬਿਨਾਂ ਲਾਇਸੈਂਸ ਤੋਂ ਗੱਡੀ ਜਾਂ ਕਿਸੇ ਤਰ੍ਹਾਂ ਦਾ ਵਹੀਕਲ ਨਾ ਚਲਾਉਣ ਜੇਕਰ ਉਹ ਕਿਸੇ ਤਰ੍ਹਾਂ ਦਾ ਵੀ ਵਹੀਕਲ ਚਲਾਉਂਦੇ ਹਨ ਜਾਂ ਕਿਸੇ ਦਾ ਵਹੀਕਲ ਲੈ ਕੇ ਜਾਂਦੇ ਹਨ ਅਤੇ ਜਿਸ ਦੇ ਨਾਮ ਤੇ ਵੀ ਉਹ ਸਾਧਨ ਹੋਏਗਾ ਉਸ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਉਸ ਨੂੰ ਬਣਦੀ ਸਜ਼ਾ ਵੀ ਦਿੱਤੀ ਜਾਵੇਗੀ ਅਤੇ ਹੋਰ ਵੀ ਡੀਐਸਪੀ ਸਾਹਿਬ ਨੇ ਬਹੁਤ ਚੰਗੀਆਂ ਗੱਲਾਂ ਕਹੀਆਂ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਡੀਐਸਪੀ ਸਾਹਿਬ ਅੱਗੇ ਤੋਂ ਵੀ ਸਾਡੀ ਆਈਟੀਆਈ ਸੰਸਥਾ ਵਿੱਚ ਪਹੁੰਚਣ